ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਸੁਖਵੀਰ ਚਲਾ ਗਿਆ ਹੋਇਆ ਸਕੂਲ, ਮਨਪ੍ਰੀਤ ਚਲ ਗਏ ਹੋਏ ਕੰਮ ਤੇ, ਤੇ ਮੈਂ ਤੇ ਰਾਜਵੀਰ ਘਰ ਆ। ਤੇ ਰਾਜਵੀਰ ਵੀ ਸੌਂ ਚੁੱਕਿਆ ਹੋਇਆ ਵਾ, ਉਹਨੂੰ ਸਵਾ ਕੇ ਸਾਰਾ ਕੰਮ ਕਰਕੇ ਮੈਂ ਰੋਟੀ ਪਾਣੀ ਬਣਾ ਖਵਾ ਕੇ ਸਭ ਤੇ ਸਾਰੇ ਹੁਣ ਮੈਂ ਹੁਣ ਫ੍ਰੀ ਹੋਈ ਆ ਤੇ ਰਾਜਵੀਰ ਸੌਂ ਰਿਹਾ ਆ। ਰਾਜਵੀਰ ਦੇਖੋ ਨੀਚੇ ਪਾਇਆ ਵਾ। ਇਹਨੂੰ ਨੀਚੇ ਮੈਂ ਤਾਂ ਪਾਉਂਦੀ ਆ ਕਿਉਂਕਿ ਇਹ ਹੁਣ ਲੱਗ ਪਿਆ ਰਿੜਨ ਤੇ ਕ੍ਰੋਲ ਕਰਨ ਲੱਗ ਪਿਆ। ਕ੍ਰੋਲਿੰਗ ਜਦੋਂ ਕਰਨ ਲੱਗ ਗਿਆ ਆ, ਉੱਦਾਂ ਨਾ ਡਰ ਲੱਗਾ ਰਹਿੰਦਾ ਹੈ ਕਿ ਕਿਤੇ ਨਾ ਬੈੱਡ ਤੋਂ ਥੱਲੇ ਨਾ ਡਿੱਗ ਜੇ। ਤੇ ਫਿਰ ਮੈਂ ਸੋ ਇਹਨੂੰ ਨੀਚੇ ਹੀ ਪਾਉਂਦੀ ਹੁਣ ਤੇ ਨੀਚੇ ਸਹੀ ਰਹਿੰਦਾ ਆ, ਸੁੱਤਾ ਪਿਆ ਆ ਹੁਣ। ਤੇ ਬਾਕੀ ਸਾਰੇ ਕੰਮ ਕਾਰ ਸਫਾਈਆਂ ਸਫੂਈਆਂ ਕਰਕੇ ਹੁਣ ਫ੍ਰੀ ਹੋ ਕੇ ਰੋਟੀ ਪਾਣੀ ਖਾ ਕੇ ਤੇ ਤੁਹਾਡੇ ਨਾਲ ਗੱਪਾਂ ਸ਼ੱਪਾਂ ਮਾਰਦੇ ਹਾਂ। ਹੋਰ ਸੁਣਾਓ, ਸਾਰੇ ਜਣੇ ਚੜ੍ਹਦੀ ਕਲਾ 'ਚ? ਕਿਵੇਂ ਹੋ, ਠੀਕ ਠਾਕ? ਗਾਇਸ, ਮੇਰੀ ਨਾ ਅੱਖਾਂ ਤੇ ਸਵੈਲਿੰਗ ਜੀ ਬਹੁਤ ਰਹਿੰਦੀ ਹੁਣ, ਪਤਾ ਨਹੀਂ ਕੀ ਗੱਲ ਹੋ ਗਈ ਆ। ਥੋੜ੍ਹਾ ਜਿਹਾ ਜਿੱਦਾਂ ਮੈਨੂੰ ਲੱਗਦਾ ਰਹਿੰਦਾ ਕਿ ਜਿੱਦਾਂ ਨਾ ਮੈਂ ਸਿਹਤ ਹੁਣ ਠੀਕ ਜਿਹੀ ਨਹੀਂ ਰਹਿੰਦੀ ਜ਼ਿਆਦਾ। ਜਦੋਂ ਦਾ ਰਾਜਵੀਰ ਹੋਇਆ ਉਦੋਂ ਤਾਂ ਖਾਸ ਕਰਕੇ ਕੋਈ ਨਾ ਕੋਈ ਪ੍ਰੋਬਲਮ ਦਿੱਕਤ ਆਉਂਦੀ ਪਈ ਆ। ਤੇ ਗਲਾ ਵੀ ਖਰਾਬ ਆ, ਖਾਂਸੀ ਆ, ਜ਼ੁਕਾਮ ਆ, ਸਾਰਾ ਕੁਛ ਹੀ ਆ। ਤੇ ਸਿਰ ਮੇਰੇ ਇੱਕ ਸਾਈਡ ਨਾ ਇੱਧਰਲੀ ਸਾਈਡ ਦੁਖਦੀ ਰਹਿੰਦੀ ਆ, ਬਾਂਹ, ਲੱਤ, ਮਤਲਬ ਨਾ ਪੂਰੇ ਇੱਕ ਸਾਈਡ ਸਾਰੀ ਦੁਖਦੀ ਰਹਿੰਦੀ, ਪਤਾ ਨਹੀਂ ਕੀ ਚੱਕਰ ਆ। ਦਵਾਈਆਂ ਵੀ ਬਹੁਤ ਖਾ ਲਈਆਂ, ਹੁਣ ਹਾਰ ਕੇ ਮੈਨੂੰ ਕਿਸੇ ਨੇ ਕਿਹਾ ਕਿ ਟੈਸਟ ਜ਼ਰੂਰ ਤੁਸੀਂ ਨਾ MRI ਕਰਾਓ ਜਾਂ ਸਕੈਨ ਕਰਵਾਓ, ਕੋਈ ਕਰਵਾਓ ਇਹਨੂੰ, ਕਿਉਂਕਿ ਇਹ ਸਹੀ ਨਹੀਂ ਹੁੰਦੀ ਹੈਗੀ ਕਿ ਨਾ ਅੱਧਾ ਸਿਰ ਦੁਖਣਾ ਜਾਂ ਇੱਕ ਸਾਈਡ ਦੁਖਣੀ, ਇਹ ਸਹੀ ਨਹੀਂ ਹੈਗੀ ਗੀ। ਤੇ ਤੁਸੀਂ ਜ਼ਰੂਰ ਚੈੱਕ ਕਰਵਾਓ। ਉੱਦਾਂ ਵੈਸੇ BP ਪਰਮਾਤਮਾ ਵੱਲੋਂ ਬਾਕੀ ਸਾਰਾ ਕੁਛ ਠੀਕ ਹੀ ਆ, ਮੈਂ ਕਦੀ ਇੰਨੀ ਜਲਦੀ ਬਿਮਾਰ ਹੋਈ ਨਹੀਂ। ਪਤਾ ਨਹੀਂ ਹੁਣ ਕੀ ਹੋਈ ਜਾਂਦਾ ਗਾ ਸਰੀਰ ਦੇ ਨਾਲ। ਖਾਂਸੀ, ਜ਼ੁਕਾਮ, ਗਲਾ ਖਰਾਬ ਗਾਇਜ਼। ਕੱਲ੍ਹ ਦੇ ਪੂੜੇ ਤੇ ਖੀਰ ਖਾ ਲਈ, ਉਹਦੇ ਨਾਲ ਗਲਾ ਖਰਾਬ ਜੀ। ਗਾਇਜ਼, ਰਾਜਵੀਰ ਗਿਆ ਉੱਠ, ਉੱਠ ਕੇ ਬੈਠ ਗਿਆ ਆ। ਹਾਂਜੀ, ਬਸ ਸੌਂ ਲਿਆ ਆਪਾਂ। ਰਾਜਵੀਰ ਇੱਧਰ, ਰਾਜਵੀਰ ਸੌਂ ਗਏ ਆਪਾਂ, ਉੱਠ ਗਏ ਆਪਾਂ, ਉੱਠ ਗਏ ਆਪਾਂ। ਟਾਈਮ ਹੋ ਚੁੱਕਿਆ ਗਾਇਜ਼, 3 ਵੱਜ ਗਏ। ਸੁਖਵੀਰ ਆਉਣ ਵਾਲਾ ਆ। ਮੈਂ ਵੀ ਆਰਾਮ ਕਰ ਲਿਆ, ਰੈਸਟ ਕਰ ਚੁੱਕੀ ਹੋਈ ਰਾਜਵੀਰ ਦੇ ਨਾਲ ਹੀ, ਤੇ ਰਾਜਵੀਰ ਵੀ ਉੱਠ ਗਿਆ। ਹੁਣ ਅਸੀਂ ਇੱਧਰ ਨੂੰ ਦੇਖਦੇ ਪਏ, ਆਉਣ ਹੀ ਵਾਲਾ ਆ ਸੁਖਵੀਰ, ਦੇਖੋ ਕਦੋਂ ਆ ਜਾਂਦਾ ਆ। ਹਾਂਜੀ, ਰਾਜਵੀਰ ਕ੍ਰੋਲ ਕਰਦਾ ਆ, ਰਿੜਦਾ ਹੁਣ ਪੂਰਾ ਰਿੜਦਾ। ਉਹ ਤੇਰਾ ਹਾਊਸ ਕਿੱਥੇ ਆ? ਹੱਟ ਦੇ ਵਿੱਚ ਚੱਲ ਜਾ, ਉੱਥੇ ਜਾਓ। ਹੁਣ ਮੇਰੇ ਵੱਲ ਆਊਗਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਸ ਸਾਰਾ ਦਿਨ ਇਹਦੇ ਨਾਲ ਹੀ ਮੇਰਾ ਨਿਕਲ ਜਾਂਦਾ। ਮਸੀਂ ਇਹਦੇ ਸੁੱਤਿਆਂ ਸੁੱਤਿਆਂ ਸਫਾਈਆਂ ਕਰਨੀਆਂ ਪੈਂਦੀਆਂ ਆ। ਜਦੋਂ ਇਹ ਉੱਠ ਜਾਂਦਾ ਵਾ, ਬਸ ਫੇਰ ਨਹੀਂ ਕੁਛ ਹੁੰਦਾ। ਹੁਣ ਦੋ ਵਾਰੀ ਉੱਠਿਆ ਸੀਗਾ, ਫੇਰ ਸੌਂ ਗਿਆ। ਹੁਣ ਤੀਜੀ ਵਾਰੀ ਜਿਹੜਾ ਉੱਠਿਆ ਨਾ, ਹੁਣ ਇਹ ਕਹਿੰਦਾ ਮੈਂ ਨਹੀਂ ਸੌਣਾ ਹੁਣ। ਵੈਸੇ ਵੀ ਹੁਣ ਟਾਈਮ ਵੀ ਸੁਖਵੀਰ ਦਾ ਹੋ ਗਿਆ, 3 ਵੱਜ ਚੁੱਕੇ ਆ। 3 ਵਜੇ ਛੁੱਟੀ ਹੋ ਜਾਂਦੀ ਸੁਖਵੀਰ ਨੂੰ। ਆਉਣ ਹੀ ਵਾਲਾ ਆ। ਵੀਰਾ ਕਿੱਥੇ ਆ? ਭਾਜੀ, ਭਾਜੀ ਕਿੱਥੇ? ਸੁਖਵੀਰ ਆਈਂ, ਸੁਖਵੀਰ ਆ ਜਾ। ਆਉਣ ਹੀ ਵਾਲਾ ਆ। ਕਿੱਥੇ ਗਿਆ ਸੁਖਵੀਰ? ਬਸ ਸਾਰਾ ਦਿਨ ਮੇਰਾ ਇਹਦੇ ਨਾਲ ਨਿਕਲਦਾ, ਸਾਰਾ ਦਿਨ। ਮੈਂ ਮਤਲਬ ਨਾ ਕੁਛ ਮੇਰੀ ਨੀਂਦ ਰਾਤ ਵੀ ਨਹੀਂ ਪੂਰੀ ਹੁੰਦੀ, ਦਿਨ ਵੀ ਨਹੀਂ ਪੂਰੀ ਹੁੰਦੀ, ਉਹਦਾ ਕਰਕੇ ਮੈਨੂੰ ਨਾ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਰਹਿੰਦੀ ਹੈ। ਦਰਦ, ਸਰੀਰ ਦੁਖਦਾ, ਮਤਲਬ ਐਕਟਿਵ ਨਹੀਂ ਰਹਿਣਾ, ਹਮੇਸ਼ਾ ਵੀਕਨੈਸ ਜਿਹੀ ਮਹਿਸੂਸ ਹੁੰਦੀ ਰਹਿਣੀ। ਸੋ ਉਹਦਾ ਕਰਕੇ ਮੈਨੂੰ ਲੱਗਦਾ ਹਨਾ। ਰਾਜਵੀਰ। ਗਾਇਸ, ਸੁਖਵੀਰ ਆ ਚੁੱਕਿਆ ਹੋਇਆ ਹੈ, ਗਿਆ ਹੁਣ ਉਧਰ ਸਟੋਰ ਵਿੱਚ, ਦੇਖਿਓ ਹੁੰਦਾ। ਵੀਰਾ ਆ ਗਿਆ, ਵੀਰਾ। ਸੁਖਵੀਰ ਆਈਂ, ਸੁਖਵੀਰ ਆਈਂ। ਆ ਗਿਆ, ਆ ਗਿਆ, ਆ ਗਿਆ। ਕੱਪੜੇ ਬਦਲ ਕੇ ਆਏਗਾ। ਆ ਗਿਆ, ਆ ਗਿਆ। ਥੱਲੋਂ ਦੀ ਦਿਖਦਾ ਪਿਆ ਇੱਥੋਂ ਦੀ ਕਿ ਆਉਣ ਵਾਲਾ ਆ। ਵੀਰਾ ਕਿੱਥੇ ਆ? ਜਾ ਵੀਰੇ ਨੂੰ ਲੈ ਕੇ ਆ। ਜਾਓ ਰਾਜਵੀਰ, ਜਾ ਸੁਖਵੀਰ ਨੂੰ ਲੈ ਕੇ ਆਓ। ਵੀਰਾ ਕਿੱਥੇ? ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਸੁਖਵੀਰ ਆ ਗਿਆ। ਸੁਖਵੀਰ ਕਿੱਥੇ ਆ? ਆਣੇ ਵਾਲਾ ਆ ਸੁਖਵੀਰ। ਆ ਤੇ ਗਿਆ, ਹੁਣ ਉੱਧਰ ਕੱਪੜੇ ਬਦਲਣ ਗਿਆ ਲੱਗਦਾ, ਹਜੇ ਆਇਆ ਨਹੀਂ। ਹੁਣ ਦੇਖਿਓ, ਆਹ ਸਾਰੀ ਸਫਾਈ ਦਾ ਸੱਤਿਆਨਾਸ਼ ਹੋ ਜਾਣਾ ਸੁਖਵੀਰ ਦੇ ਆਉਣ ਨਾਲ। ਆ ਲੈ, ਆ ਗਿਆ। ਯੂਨੀਫਾਰਮ ਵੀ ਲਾਹ ਲਈ। ਗਾਇਜ਼, ਆ ਗਿਆ ਸੁਖਵੀਰ, ਢਿੱਡ ਕੱਢ ਕੇ ਆ ਗਿਆ। ਹੈਰਾਨ ਹੋ ਗਿਆ ਵੀ ਦੇਖ ਕੇ ਤੈਨੂੰ। ਆਪਾਂ ਉਡੀਕਦੇ ਪਏ ਸੀ, ਮੈਂ ਕਿਹਾ ਆਉਣ ਹੀ ਵਾਲਾ ਆ, ਆਉਣ ਹੀ ਵਾਲਾ ਸੁਖਵੀਰ। ਬਸ ਹੁਣ ਇਹਨਾਂ ਦੀ ਮਸਤੀ ਸ਼ੁਰੂ ਹੋ ਗਈ। ਉਹ ਵੀ ਤੈਨੂੰ ਹੀ ਉਡੀਕਦਾ ਸੀ, ਸੁੱਤਾ ਸੀ, ਹੁਣੇ ਉੱਠਿਆ ਵੀ।
ਉਹਨੂੰ ਪਤਾ ਲੱਗ।
ਹਾਂਜੀ ਗਾਇਜ਼, ਮੈਂ ਬਣਾ ਰਹੀ ਹਾਂ ਮੈਗੀ। ਸੁਖਵੀਰ ਸਕੂਲ ਤੋਂ ਆ ਕੇ ਕਹਿੰਦਾ ਮੈਨੂੰ ਥੋੜ੍ਹੀ ਜਿਹੀ ਮੈਗੀ ਬਣਾ ਕੇ ਦਿਓ। ਪਹਿਲਾਂ ਪਾਸਤਾ ਕਹਿੰਦਾ, ਮੈਂ ਕਿਹਾ ਉਹ ਏਡੀ ਜਲਦੀ ਮੇਰੇ ਕੋਲ ਬਣਨਾ ਨਹੀਂ ਹੈਗਾ, ਟਾਈਮ ਲੱਗਣਾ, ਕਿਉਂਕਿ 3:30 ਤਾਂ ਇਹਨੂੰ ਕੱਪੜੇ ਲਾਹੁੰਦੇ ਲੁੰਦੇ ਹੀ ਹੋ ਜਾਂਦੇ ਆ ਵਿਚਾਰੇ ਨੂੰ। ਸੋ ਮੈਗੀ ਬਣ ਰਹੀ ਹੈ ਹੁਣ।
ਦੇਖੋ, ਇਹ ਇਦਾਂ ਦੀ ਖਾਂਦਾ ਵਾ, ਤੜਕੇ ਵਾਲੀ ਪਿਆਜ਼ ਵਾਲੀ ਨਹੀਂ ਖਾਂਦਾ, ਉਹ ਨਹੀਂ ਖਾ ਕੇ ਖੁਸ਼ ਹੈਗਾ। ਗਾਇਜ਼, ਅਸੀਂ ਬਹੁਤ ਹੀ ਮੈਗੀ ਵਗੈਰਾ ਜਾਂ ਪਾਸਤਾ ਵਗੈਰਾ ਬਹੁਤ ਘੱਟ ਦਿੰਦੇ ਇਹਨੂੰ, ਕਿਉਂਕਿ ਇਹ ਨਾ ਸਹੀ ਨਹੀਂ ਹੁੰਦੀ ਗੀ। ਪਰ ਕੀ ਕਰੀਏ, ਨਿਆਣੇ ਸਮਝਦੇ ਨਹੀਂ ਇਹ ਚੀਜ਼ ਨੂੰ। ਸੋ ਮੈਗੀ ਤਿਆਰ ਆ, ਖਾਣ ਲੱਗਾ, ਦੱਸਦੀ ਕਿੱਦਾਂ ਦੀ ਲੱਗਦੀ ਉਹਨੂੰ ਲੱਗੀ। ਮੈਗੀ ਆਲਮੋਸਟ ਰੈਡੀ ਹੋ ਚੁੱਕੀ ਹੈ, ਇਹਨੂੰ ਪਾ ਕੇ ਦਿੰਨੀ ਆ। ਮੈਗੀ ਬਣ ਚੁੱਕੀ ਹੈ, ਦੇਖੋ। ਇਹਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਪਾਉਣਾ ਆਪਾਂ। ਇਹ ਥੋੜਾ ਨਾ ਇੱਦਾਂ ਦੇਸੀ ਘਿਓ ਖਾ ਕੇ ਖੁਸ਼ ਰਹਿੰਦਾ ਮੈਗੀ ਦੇ ਵਿੱਚ, ਫਿਰ ਟੇਸਟੀ ਜਿਹਾ ਲੱਗਦਾ ਇਹਨੂੰ, ਖਾ ਲੈਂਦਾ ਵਧੀਆ ਸਾਰੀ। ਉੱਦਾਂ ਖਾਂਦਾ ਨਹੀਂ, ਘਿਓ ਪਾ ਦੋ ਤਾਂ ਥੋੜੀ ਵਧੀਆ। ਹਾਂਜੀ ਗਾਇਸ, ਟਾਈਮ ਹੋ ਚੁੱਕਿਆ ਜੀ, 6 ਵੱਜ ਚੁੱਕਿਆ, ਦੇਖੋ 6 ਵੱਜ ਗਏ ਹੋਏ ਆ। ਸੁਖਵੀਰ ਗਿਆ ਹੋਇਆ ਟਿਊਸ਼ਨ, ਮੈਂ ਚੱਲੀ ਉਹਨੂੰ ਲੈਣ ਤੇ ਮਨਪ੍ਰੀਤ ਅਜੇ ਆਏ ਨਹੀਂ ਹੋਏ ਹੈਗੇ। ਰਾਜਵੀਰ ਫੇਰ ਸੌਂ ਗਿਆ ਆ, ਸੌਂ ਗਿਆ। ਇਹਨੂੰ ਹੁਣ ਇੱਥੇ ਛੱਡ ਕੇ ਤੇ ਮੈਂ ਕਿਹਾ ਟਾਈਮ ਹੋ ਗਿਆ ਵਾ ਸੁਖਵੀਰ ਦੇ ਆਉਣ ਦਾ ਤੇ ਮੈਂ ਲੈ ਆਵਾਂ ਉਹਨੂੰ ਜਾ ਕੇ। ਤੇ ਮੈਂ ਚੱਲੀ ਹੁਣ ਉਹਨੂੰ ਲੈਣ। ਮੈਂ ਕਿਹਾ ਸੌਂ ਗਿਆ ਆ ਇਹ ਤੇ ਨੋਨਾ ਉੱਠ ਵੀ ਗਿਆ, ਇਹ ਤੇ ਬੜੀ ਛੇਤੀ ਉੱਠ ਗਿਆ। ਮੈਂ ਚੱਲੀ ਸੀ ਸੋਹਣਿਆ, ਤੂੰ ਰੋਣਾ ਸੀ ਫਿਰ। ਆਏ ਆਏ, ਵੀਰੇ ਨੂੰ ਲੈਣ ਚੱਲੀ ਆ। ਗਾਇਜ਼, ਇਹ ਉੱਠਦਿਆਂ ਸਾਰ ਹੀ ਬਸ ਰੋਣਾ ਸ਼ੁਰੂ ਕਰ ਦਿੰਦਾ। ਹਾਂ ਮੈਂ ਦਿਖਣੀ ਚਾਹੀਦੀ ਬਸ ਸਾਹਮਣੇ, ਜਾਂ ਮੈਂ ਹੋਣੀ ਚਾਹੀਦੀ ਜਾਂ ਪਾਪਾ ਹੋਣੇ ਚਾਹੀਦੇ ਆ, ਮੰਮੀ ਹੋਣੀ ਚਾਹੀਦੀ, ਪਾਪਾ ਹੋਣੇ ਚਾਹੀਦੇ, ਬਸ ਇਹਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਹੋਣਾ ਚਾਹੀਦਾ। ਕਿਸੇ ਕੋਲ ਹੋਰ ਕੋਈ ਜਾਂਦਾ ਹੀ ਨਹੀਂ ਆ। ਤੇ ਫਿਰ ਹੁਣ ਮੈਂ ਇਹਨੂੰ ਲੈਣ ਜਾਣਾ ਤੇ ਹੁਣ ਇਹ ਉੱਠ ਗਿਆ।
के सबसे टॉप पे देखो भाई क्या लिखा हुआ है, task open the water tight door.
ਗਾਇਜ਼, ਮੈਂ ਸੁਖਵੀਰ ਨੂੰ ਲੈ ਕੇ ਆ ਗਈ ਆ ਤੇ ਇਹਨੇ ਆਉਂਦਿਆਂ ਲੱਗ ਪਿਆ biscuit ਖਾਣ, biscuit ਦੇ ਦੁਆਲੇ ਹੋ ਗਿਆ।
देख रहे हो तुम लोग, मतलब इसी दरवाजे को ओपन
ਬਸ ਠੀਕ ਆ, ਹੁਣ ਇਹ ਮੁੱਕਣਗੇ ਤੇ ਫੇਰ ਸਾਹ ਲੈਣਾ ਆਪਾਂ, ਹਨਾ?
कैसे हो सकता है भाई ये? हाँ, एक आइडिया है, एक आइडिया, यस गाइस, एक आइडिया है।
ਰਾਜਵੀਰ ਖੇਡਦਾ ਪਿਆ।
उस पे ये थोड़ी ना लिखा है कि विंच लगा के।
ਮੈਂ ਇਸ ਟਾਈਮ ਖੜਾ ਆ, ਉਹ ਤੁਸੀਂ ਪੋਸਟ ਬੋਰਡ ਦੇਖ ਲਓ, ਬੋਰਡ ਤੇ ਲਿਖਿਆ ਆ ਜੀ ਆਇਆਂ ਨੂੰ ਪੰਡੋਰੀ ਰਾਜਪੂਤਾਂ ਦਾ। ਤੇ ਨਾਲ ਹੀ ਇੱਥੇ ਕਾਰ ਵਾਸ਼ ਬ੍ਰਦਰ ਸਾਡੇ ਦਾ ਭਰਾ ਜੀ ਦਾ ਬ੍ਰਦਰ ਕਾਰ ਵਾਸ਼। ਤੇ ਮੈਂ ਨਾ ਥਾਰ ਜਦੋਂ ਦੀ ਲਈ ਏ, ਤੁਹਾਨੂੰ ਕੀ ਦੱਸਾਂ, ਬਾਹਰੋਂ ਧਵਾਈ ਨਹੀਂ, ਘਰੇ ਧੋਤੀ ਸੀ ਜਿਹੜੀ ਧੋਤੀ ਸੀ, ਤੇ ਹੁਣ ਗੰਦੀ ਬਹੁਤ ਹੋਈ ਸੀ, ਅੰਦਰ ਵੈਕਿਊਮ ਵੱਜਣ ਵਾਲਾ ਸੀ। ਤੇ ਜਤਿੰਦਰ ਭਾਜੀ ਨੂੰ ਮੈਂ ਬੈਂਕ 'ਚੋਂ ਲੈ ਕੇ ਆਇਆ, ਨਾਲ ਉਹਨਾਂ ਦਾ ਆਇਆ, ਮੈਂ ਨਾਲ ਲੈ ਕੇ, ਮੈਂ ਕਿਹਾ ਭਾਈ ਚਲੋ ਗੱਡੀ ਵਾਸ਼ ਕਰਾਉਣੀ। ਪਹਿਲਾਂ ਵੈਕਿਊਮ ਹੁੰਦੀ ਹੈ, ਵੈਕਿਊਮ ਹੋਣ ਤੋਂ ਬਾਅਦ ਫਿਰ ਵਾਸ਼ ਹੋਏਗੀ।
ਹਾਂ, ਭਰਿਆ ਪਿਆ ਵਾ।
ਬਾਊ ਜੀ ਆਪ ਹੀ ਲੱਗੇ ਨੇ। ਹਾਂਜੀ ਗਾਇਸ, ਵੱਜ ਗਿਆ, ਪਾਣੀ ਇੱਕ ਵਾਰੀ ਮਾਰ ਦਿੱਤਾ ਆ, ਹੁਣ ਬਾਅਦ ਵਿੱਚ ਹੁਣ ਸ਼ੈਂਪੂ ਕਰਨਾ ਹਜੇ। ਟਰੈਕਟਰ ਆ ਗਿਆ ਵੀਰ ਦਾ।
ਹਾਂਜੀ ਗਾਇਸ, ਗੱਡੀ ਮੈਂ ਧਵਾ ਲਈ ਹੈ। ਗੱਡੀ ਧਵਾ ਕੇ ਤੇ ਹੁਣ ਮੈਂ ਜਾ ਰਿਹਾ ਵਾਪਸ ਘਰੇ। ਲੇਟ ਹੋ ਗਏ ਆ, ਅੱਗੇ ਛੇਤੀ ਚੱਲ ਜਾਣਾ ਹੁਣ ਘਰ, ਲੇਕਿਨ ਹੁਣ 7 ਵੱਜ ਗਏ ਨੇ। ਦੁੱਧ ਵੀ ਲੈ ਕੇ ਆਉਣਾ ਜਾ ਕੇ। ਹਰਪ੍ਰੀਤ ਦਾ ਫੋਨ ਆ ਗਿਆ, ਉਹਨੂੰ ਮੈਂ 5 ਵਜੇ ਫੋਨ ਆਇਆ ਸੀ, ਮੈਂ ਕਿਹਾ 1 ਘੰਟਾ ਲੱਗਣਾ ਆ, ਲੇਕਿਨ 1 ਘੰਟੇ ਦੇ ਬਜਾਏ 2 ਘੰਟੇ ਲੱਗ ਗਏ ਨੇ। ਉਹ ਨਾ ਵੈਕਿਊਮ ਮਸ਼ੀਨ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਹੁਣ ਗੱਡੀ ਧਵਾਉਣ ਦਾ ਕੀ ਫਾਇਦਾ? ਆਹ ਦੇਖੋ ਗਾਇਸ, ਇੰਨਾ ਅੱਗੇ ਚਿੱਕੜ ਏ, ਫੇਰ ਉਸੇ ਟਾਇਰਾਂ ਤੇ ਮਲਾਈ ਮਾਈ ਜਿਹੜੀ ਪਾਲਿਸ਼, ਉਹ ਸਾਰੀ ਹੋ ਜਾਣੀ ਖਰਾਬ। ਕੀ ਫਾਇਦਾ ਹੋਇਆ? ਇਸ ਕਰਕੇ ਮੈਂ ਗੱਡੀ ਧਵਾਉਂਦਾ ਹੀ ਨਹੀਂ। ਮੈਂ ਜਦੋਂ ਦੀ ਲਈ ਹੈ, ਘਰੇ ਧੋਤੀ ਹੈ, ਮੈਂ ਬਾਹਰੋਂ ਨਹੀਂ ਧਵਾਈ ਹੈਗੀ। ਅੱਜ ਪਹਿਲੀ ਵਾਰੀ ਧਵਾਈ ਗੱਡੀ ਮੈਂ ਉਦੋਂ ਦੀ ਬਾਹਰੋਂ, ਇਸ ਕਰਕੇ ਨਹੀਂ ਧਵਾਉਂਦਾ ਹੈਗਾ। ਗੰਦੀ ਤੇ ਫੇਰ ਛੇਤੀ ਹੋ ਜਾਂਦੀ। ਚਲੋ ਹੁਣ ਧਵਾ ਲਈ, ਹੁਣ ਕੀ ਕਰਨਾ। ਚਲੋ, ਤੁਸੀਂ ਵੀ ਜੇ ਧਵਾਣੀ, ਉੱਥੋਂ ਭਾਜੀ ਹੋਣਾਂ ਕੋਲ ਬ੍ਰਦਰ ਸਰਵਿਸ ਸਟੇਸ਼ਨ, ਜੋ ਭੁਲੱਥ ਤੇ ਪੰਡੋਰੀ ਦੇ ਸੈਂਟਰ 'ਚ ਆਉਂਦਾ ਜਾ ਕੇ, ਤੁਸੀਂ ਉੱਥੋਂ ਗੱਡੀ ਆਪਣੀ ਵਾਸ਼ ਜ਼ਰੂਰ ਕਰਵਾਓ, ਵਧੀਆ ਧੋਂਦੇ ਨੇ। ਤੇ ਜੇ ਤੁਸੀਂ ਕਹਿ ਦੋਗੇ ਜਾ ਕੇ ਅਸੀਂ ਉਹਨਾਂ ਨੂੰ ਸਬਸਕ੍ਰਾਈਬ ਕੀਤਾ ਹੈ, ਜਿੱਦਾਂ ਮੇਰੇ ਚੈਨਲ ਸਬਸਕ੍ਰਾਈਬ ਕਰਕੇ ਤੁਸੀਂ ਜਾਓਗੇ, ਤੁਹਾਨੂੰ ਦੱਸੋਗੇ ਤਾਂ ਤੁਹਾਨੂੰ ਡਿਸਕਾਊਂਟ ਵੀ ਮਿਲੇਗਾ। ਹਾਂਜੀ ਗਾਇਸ, ਹਾਂਜੀ, ਮੈਂ ਲੇਟ ਆਇਆ ਨਾ, ਤੇ ਇਸ ਕਰਕੇ ਥੋੜ੍ਹਾ ਜਿਹਾ ਨਾ ਹਰਪ੍ਰੀਤ ਦਾ ਬਣ ਗਿਆ ਸੀ ਮੂੰਹ ਕਿ ਮਤਲਬ ਲੇਟ ਕਾਹਤੋਂ ਹੋਏ ਹੋ। ਹੁਣ ਗਾਇਸ, ਮੈਂ ਜਾਣ ਕੇ ਤੇ ਲੇਟ ਹੋਇਆ ਨਹੀਂ, ਹਨਾ। ਲੇਟ ਹੋਣ ਦਾ ਕਾਰਨ ਇਹ ਸੀ ਕਿ ਗੱਡੀ ਕਰਕੇ ਮੈਨੂੰ ਲੇਟ ਹੋਣਾ ਪਿਆ। ਗੱਡੀ ਧਵਾਉਣੀ ਜ਼ਰੂਰੀ ਸੀ, ਬਹੁਤ ਗੰਦੀ ਹੋਈ ਸੀ। ਪਰ ਗੰਦੀ ਕਿ ਇੱਥੇ ਆਣ ਕੇ ਫੇਰ ਉਹੀ ਤੁਹਾਨੂੰ ਦੱਸਣ ਡਿਆ ਸੀ, ਮਕਸੂਦਪੁਰ ਫੇਰ ਕਿੰਨਾ ਗਾਰਾ ਹੈ, ਉਹਦੇ ਕਰਕੇ ਫੇਰ ਗੱਡੀ ਗੰਦੀ ਫੇਰ ਹੋ ਗਈ। ਆਹ ਦੇਖੋ, ਆਹ ਦੇਖੋ, ਕੀ ਫਾਇਦਾ ਹੋਇਆ ਧਵਾਉਣ ਦਾ? ਮੈਂ ਤਾਂ ਹੀ ਨਹੀਂ ਧਵਾਉਂਦਾ ਹੈ। ਤੇ ਹੁਣ ਮੈਂ ਆਣ ਕੇ ਦੁੱਧ ਲਿਆ ਕੇ ਤੇ ਰੱਖਿਆ ਗਰਮ ਕਰਨੇ। ਕਿ ਉਹ ਪਤਾ ਕੀ, ਚਲੋ ਬੱਚਾ ਛੋਟਾ ਆ, ਤੰਗ ਕਰਦਾ ਆ, ਹੋਰ ਨਹੀਂ ਗੱਲ ਹੈਗੀ। ਉਹ ਰਹਿੰਦਾ ਵੀ ਹੈ ਨਹੀਂ ਕਿਸੇ ਕੋਲ ਰਾਜਵੀਰ, ਜਾਂ ਮੇਰੇ ਕੋਲ ਤੇ ਜਾਂ ਆਪਣੀ ਮੰਮਾ ਕੋਲ ਰਹਿੰਦਾ ਆ। ਮੈਂ ਤੇ ਹੈ ਨਹੀਂ ਸੀ ਘਰ ਸਵੇਰ ਦਾ, ਇਸ ਕਰਕੇ ਹੁਣ ਉਹ ਵੀ ਖਿਝ ਜਾਂਦੀ ਥੋੜ੍ਹੀ ਜਿਹੀ। ਚਲੋ ਬਾਕੀ ਮੈਂ ਕਿਹਾ ਚਲੋ ਦੁੱਧ ਜਿੰਨਾ ਕੁ ਮੇਰੇ ਕੋਲ ਹੁੰਦਾ ਹੈ, ਮੈਂ ਕਰ ਦਿੰਦਾ, ਦੁੱਧ ਗਰਮ ਕਰ ਦਿੰਦਾ ਆ ਤੇ ਰੋਟੀ ਉਹਨੇ ਆਪੇ ਪਕਾ ਦੇਣੀ। ਹੁਣ ਕਹਿੰਦੀ ਰੋਟੀ ਟਾਈਮ ਸਿਰ ਪਕਾ ਦੇਣੀ ਹੈ, ਫਿਰ ਤੁਸੀਂ ਛਕਣੀ ਛਕ ਲਿਓ, ਲੇਟ ਛਕਣੀ ਲੇਟ ਛਕ ਲਿਓ। ਫਿਰ ਮੈਂ ਦੁੱਧ ਗਰਮ ਕਰ ਸਕਦਾ ਹਾਂ। ਵੈਸੇ ਤੁਸੀਂ ਵੀ ਜੇ ਕੁਝ ਕੰਮ ਕਰ ਸਕਦੇ ਹੋ ਘਰ 'ਚ, ਹੈਲਪ ਆਪਣੀ ਜ਼ਰੂਰ ਕਰਿਆ ਕਰੋ, ਕਿਸੇ ਪ੍ਰਕਾਰ ਦੀ ਵੀ ਲੈ ਕੇ ਕਰਿਆ ਕਰੋ, ਜ਼ਰੂਰ ਕਰਿਆ ਕਰੋ। ਇੱਕ ਨਾ ਸਾਥ ਹੋ ਜਾਂਦਾ ਬੜਾ, ਜਿੰਨਾ ਵੀ ਹੁੰਦਾ। ਜਿੱਦਾਂ ਹੁਣ ਇਹਦਾ ਹਰਪ੍ਰੀਤ ਨੂੰ ਮੈਂ ਭਾਵੇਂ ਨਾ ਵੀ ਕਰਾਂ ਨਾ, ਇਹ ਕਹਿੰਦੀ ਕੋਲ ਖੜ੍ਹਾ ਖੜ੍ਹ ਜਿਆ ਕਰ। ਮੈਂ ਰਸੋਈ 'ਚ ਇਹਦੇ ਨਾਲ ਖਲੋ ਵੀ ਜਾਂਦਾ ਨਾ, ਤੇ ਇਹਨੂੰ ਬੜਾ ਹੋ ਜਾਂਦਾ ਹੌਸਲਾ ਕਿ ਮਤਲਬ ਮੇਰੇ ਲਾਗੇ ਖੜ੍ਹਾ ਆ। ਚਲੋ ਆਪਣੇ ਜੀਵਨ ਸਾਥੀ ਦਾ ਸਾਥ ਦਿਆ ਕਰੋ, ਜਿਹੜਾ ਨਾ ਹੀ ਜੀਵਨ ਸਾਥੀ, ਉਹਦਾ ਸਾਥ ਦੇਣਾ ਤੁਹਾਡਾ ਫਰਜ਼ ਬਣਦਾ ਆ, ਜ਼ਰੂਰ ਦਿਆ ਕਰੋ।